Punjab ਦੇ ਨੌਜਵਾਨਾਂ ਦੇ ਨਾਲ ਏਜੰਟਾਂ ਦੇ ਵੱਲੋਂ ਧੋਖਾਧੜੀ ਕਰਨ ਦੇ ਅਨੇਕਾਂ ਮਾਮਲੇ ਸਾਹਮਣੇ ਆ ਚੁੱਕੇ ਨੇ। ਅਜਿਹਾ ਇੱਕ ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆਇਆ ਹੈ, ਜਿੱਥੋਂ ਦਾ ਇੱਕ ਨੌਜਵਾਨ ਰੋਜੀ ਰੋਟੀ ਦੇ ਲਈ ਦੁਬਈ ਗਿਆ ਸੀ ਤਾਂ ਉੱਥੇ ਹੀ ਉਹ ਲਾਪਤਾ ਹੋ ਗਿਆ ਹੈ, ਜਿਸ ਦੇ ਨਾਲ ਪਰਿਵਾਰ ਦੇ ਵੱਲੋਂ ਸੰਪਰਕ ਕਰਨ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਉਸ ਦੇ ਨਾਲ ਕੋਈ ਸੰਪਰਕ ਨਹੀਂ ਹੋ ਰਿਹਾ ਅਤੇ ਪਰਿਵਾਰ ਦੇ ਵੱਲੋਂ ਏਜੰਟ ਦੇ ਖਿਲਾਫ ਵੱਡੇ ਆਰੋਪ ਲਗਾਏ ਗਏ ਨੇ। ਜਾਣਕਾਰੀ ਦਿੰਦਿਆਂ ਨੌਜਵਾਨ ਦੀ ਮਾਂ ਤਜਿੰਦਰ ਕੌਰ ਨੇ ਦੱਸਿਆ ਕਿ ਉਹਨਾਂ ਨੇ ਇੱਕ ਏਜੰਟ ਦੇ ਰਾਹੀਂ ਆਪਣਾ ਲੜਕਾ ਦੁਬਈ ਭੇਜਿਆ ਸੀ, ਜਿਸ ਨੂੰ ਦਸ ਮਹੀਨੇ ਹੋ ਗਏ ਨੇ, ਜਿੱਥੇ ਉਸ ਨੂੰ ਅਗਵਾ ਕਰਕੇ ਰੱਖਿਆ ਹੋਇਆ ਹੈ। ਜਦ ਉਹਨਾਂ ਨੇ ਏਜੰਟ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਦੇ ਕੋਲੋਂ ਹੋਰ ਪੈਸੇ ਦੀ ਮੰਗ ਕੀਤੀ ਜਾ ਰਹੀ ਹੈ ਤੇ ਪਿਛਲੇ ਦਸ ਮਹੀਨਿਆਂ ਤੋਂ ਨਾ ਤਾਂ ਉਹਨਾਂ ਦੇ ਕੋਲ ਕੋਈ ਪੈਸਾ ਪਹੁੰਚਿਆ ਤੇ ਨਾ ਹੀ ਉਸ ਦੇ ਨਾਲ ਕੋਈ ਗੱਲ ਕਰਾਈ ਜਾ ਰਹੀ ਹੈ। ਇਸ ਦੇ ਨਾਲ ਹੀ ਉਸ ਦੀ ਮਾਤਾ ਨੇ ਕਿਹਾ ਕਿ ਉਹਨਾਂ ਨੂੰ ਸ਼ੱਕ ਹੈ ਕਿ ਏਜੰਟ ਦੀ ਮਿਲੀਭੁਗਤ ਦੇ ਨਾਲ ਉਹਨਾਂ ਦੇ ਪੁੱਤ ਨੂੰ ਅਗਵਾ ਕਰਕੇ ਲਾਪਤਾ ਕੀਤਾ ਗਿਆ, ਤਾਂ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਪੁੱਤ ਨੂੰ ਵਾਪਸ ਲਿਆਂਦਾ ਜਾਵੇ।
ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ?
ਹਾਂਜੀ, ਮੇਰਾ ਨਾਮ ਤਜਿੰਦਰ ਕੌਰ ਜੀ।
ਹਾਂਜੀ, ਤੇਜਿੰਦਰ ਕੌਰ, ਕਿੱਥੋਂ ਦੇ ਰਹਿਣ ਵਾਲੇ?
ਹਾਂਜੀ, ਲੱਧੂ ਵਾਲੇ ਦੇ ਜੀ, ਲੱਧੂ ਵਾਲਾ ਹੀ ਠਾੜ।
ਅੱਛਾ, ਇੱਥੇ ਕਿੱਥੇ ਰਹਿ ਰਹੇ ਤੁਸੀਂ ਹਾਲ?
ਇੱਥੇ ਹੁਣ ਫਿਰੋਜ਼ਪੁਰ ਪਿ- ਪਿੰਡ ਸ਼ੇਰਖਾਂ ਜੀ, ਮੈਂ ਪੇਕੇ ਘਰ ਰਹਿ ਰਹੀ ਹਾਂ ਜੀ।
ਹਾਂਜੀ, ਕੀ ਗੱਲਬਾਤ ਹੋਈ? ਜਿਹੜਾ ਲੜਕਾ ਕਿੱਥੇ ਭੇਜਿਆ ਹੈ?
ਜੀ, ਲੜਕਾ ਮੈਂ ਦੁਬਈ ਭੇਜਿਆ ਸੀ, ਅੱਜ ਦਸ ਮਹੀਨੇ ਹੋ ਗਏ ਉਹਨਾਂ ਨੂੰ ਭੇਜੇ ਨੂੰ।
ਹਾਂ।
ਤੇ ਇੱਥੋਂ ਦਾ ਏਜੰਟ ਹੈਗਾ ਨਾਨਕ ਸਿੰਘ।
ਕਿੱਥੋਂ ਦਾ?
ਹਜ਼ਾਰਾ ਸਿੰਘ ਵਾਲੇ ਦਾ।
ਅੱਛਾ, ਕਿਹੜੇ ਏਰੀਆ ਦਾ ਪੈਂਦਾ?
ਹਾਂਜੀ, ਉਹ ਹੈਗਾ ਇੱਧਰ ਮਮਦੋਟ ਸਾਈਡ ਦਾ।
ਅੱਛਾ, ਉਹਨੇ ਕਿਵੇਂ ਭੇਜਿਆ ਸੀਗਾ ਉਹਨੂੰ ਕਿ ਕਿਸ ਤਰ੍ਹਾਂ ਭੇਜਿਆ?
ਹਾਂਜੀ, ਉਹਨੇ ਸਾਡੇ ਨਾਲ ਮਤਲਬ ਦੁਬਈ ਭੇਜਿਆ ਉਹਨਾਂ ਨੇ ਦੋ ਲੱਖ ਤੇ ਡੇਢ ਲੱਖ ਸਾਡੇ ਨਾਲ ਗੱਲ ਕੀਤੀ ਉਹਨਾਂ ਨੇ ਵੀ ਤੁਹਾਡਾ ਬੱਚਾ ਮੈਂ ਦੁਬਈ ਭੇਜ ਦਿੰਨਾ ਤੇ ਤੁਹਾਡੇ ਬੱਚੇ ਨੂੰ ਕੰਮ ਮਿਲ ਜਾਊਗਾ।
ਹਾਂਜੀ
ਦਸ ਮਹੀਨੇ ਹੋ ਗਏ ਜੀ, ਉੱਥੇ ਅਗਵਾ ਕਰਕੇ ਕੰਮ ਕਰਵਾ ਰਹੇ ਉਹਦੇ ਕੋਲੋਂ, ਤਨਖਾਹਾਂ ਆਪ ਹੀ ਖਾ ਰਹੇ ਨੇ ਲੈ ਲੈ ਕੇ।
ਹਾਂਜੀ।
ਬੱਚੇ ਮੇਰੇ ਕੋਲ ਇੱਕ ਤਾਂ ਦਸ ਰੁਪਏ ਵੀ ਨਹੀਂ ਉਹਨਾਂ ਦੇ ਆਏਗੇ।
ਕੀ ਬੰਦੀ ਬਣਾਇਆ ਉੱਥੇ ਬੰਦਾ?
ਹਾਂਜੀ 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 ਹੁਣ ਉਹਨਾਂ ਨੂੰ ਮੈਂ ਕਿਹਾ ਵੀ ਮੇਰੇ ਬੱਚੇ ਨੂੰ ਵਾਪਸ ਕੀਤਾ ਜਾਵੇ, ਮਹੀਨਾ ਹੋ ਗਿਆ ਇਸ ਗੱਲ ਨੂੰ ਵੀ ਮੇਰੇ ਬੱਚੇ ਨੂੰ ਵਾਪਸ ਕੀਤਾ ਜਾਵੇ, ਤੇ ਹੁਣ ਉਹਨਾਂ ਨੇ ਬੱਚੇ ਨੂੰ ਮੇਰੇ ਚੁਕਵਾ ਦਿੱਤਾ ਉੱਥੋਂ,
ਬੰਦੀ ਬਣਾਇਆ? ਹਾਂ ਹਾਂ।
ਲਾਪਤਾ ਕਰਾ।
ਲਾਪਤਾ ਕਰਵਾਤਾ ਜੀ।
ਉੱਥੇ ਲਾਪਤਾ ਕਰਵਾਤਾ ਕੱਲੇ ਕਿੱਥੇ, ਦੁਬਈ ਤੋਂ?
ਹਾਂਜੀ ਹਾਂਜੀ, ਦੁਬਈ 'ਚ।
ਅੱਛਾ, ਹੁਣ ਤੁਹਾਡੀ ਕੀ ਮੰਗ ਵੀ ਉਹਨੇ ਕਿੰਨੇ ਪੈਸੇ ਲਏ ਤੁਹਾਨੂੰ ਭੇਜਣ ਵਾਸਤੇ?
ਪੈਸੇ ਜੀ ਜਿਹੜੀਆਂ ਤਨਖਾਹਾਂ ਉਹੀ ਖਾਧੀ ਜਾਂਦੇ, ਛੇ ਲੱਖ ਦੇ ਤਕਰੀਬ ਹੋ ਗਏ ਆ।
ਹੁਣ ਤੁਹਾਡੇ ਕੋਲ ਕਿੰਨੇ ਭੇਜੇ ਇਹ ਜਾਣ ਲਈ ਜਿਹੜਾ?
ਜਾਣ ਦੇ ਨਾਲ ਦੋ ਲੱਖ ਰੁਪਏ ਮੇਰੇ ਕੋਲ ਇੱਥੋਂ ਲਿਆ, ਡੇਢ ਦੋ ਲੱਖ ਉੱਥੋਂ ਲੈ ਲਿਆ ਬੱਚੇ ਕੋਲ ਉਹਨਾਂ ਨੇ।
ਹੁਣ ਕੀ ਮੰਗ ਕਰ ਰਹੇ ਨੇ?
ਹਾਂਜੀ, ਉਹ ਵੀ ਮੰਗ ਬੱਚੇ ਤੇ ਘਰੋਂ ਵੀ ਮੈਂ ਭੇਜ ਰਿਹਾ ਛੇ ਲੱਖ ਦੇ।
ਹੁਣ ਕੀ ਉਹ ਮੰਗ ਕਰ ਰਹੇ ਨੇ ਜਿਹੜੇ ਇਹ,
ਹਾਂਜੀ,
ਅਸੀਂ ਮੰਗ ਇਹ ਕਰ ਰਹੇ ਹਾਂ ਵੀ ਸਾ- ਸਾਡਾ
ਹੈਂ?
ਸਾਡਾ
ਉਹ
ਉਹ ਕੀ ਮੰਗ?
ਬੱਚਾ ਵਾਪਸ ਕੀਤਾ ਜਾਵੇ ਤੇ ਸਾਡਾ ਹੱਕ ਸਾਨੂੰ ਦਵਾਇਆ ਜਾਵੇ ਜੀ।
ਉਹ ਉਹ ਪੈਸੇ ਮੰਗਦੇ ਜੀ ਸਾਡੇ।
ਅੱਛਾ, ਉੱਥੇ
ਤੇ ਇਹਨਾਂ ਦੀ ਟੈਨਸ਼ਨ ਨਾਲ ਸਾਡੇ ਘਰ ਦੇ ਵੀ ਪੂਰੇ ਹੋ ਗਏ, ਡੈਥ ਹੋ ਗਈ।
ਉਹ ਉਹ ਲਾਪਤਾ ਹੋਗਾ, ਤੁਹਾਡੇ ਕੋਈ ਗੱਲਬਾਤ ਹੁੰਦੀ ਉਹ ਮੁੰਡੇ ਨਾਲ?
ਨਹੀਂ ਜੀ, ਹੁਣ ਛੇ ਦਿਨ ਹੋ ਗਏ, ਕੋਈ ਨਹੀਂ ਹੋਈ ਜੀ।
ਉਹ ਗੱਲਬਾਤ ਨਹੀਂ ਹੋਈ?
ਨਹੀਂ ਜੀ।
ਹੁਣ ਤੁਹਾਡਾ ਮੁੰਡਾ ਵੀ ਗਿਆ ਉੱਥੇ ਕੋਈ ਲੱਭਣ ਵਾਸਤੇ ਉਹਨੂੰ?
ਹਾਂਜੀ, ਮੁੰਡਾ ਵੀ ਅੱਜ ਉਹਨਾਂ ਨੂੰ ਗੱਲ ਕਰਕੇ ਭੇਜਿਆ ਉਹਨਾਂ ਨੇ, ਜੇ ਏਜੰਟ ਦਾ ਨੰਬਰ ਹੀ ਬਲੌਕ 'ਚ ਪਵਾਤਾ ਬੱਚੇ ਦਾ ਜੀ।
ਸਾਡਾ ਮੁੰਡਾ ਵੀ ਦੁਬਈ ਗਿਆ ਜੀ।
ਉਹ ਗੱਲਬਾਤ ਨਹੀਂ ਕਰਨ ਦਿੰਦੇ ਪਏ।
ਨਹੀਂ ਗੱਲਬਾਤ ਕਰਨ ਦਿੰਦੇ ਪਰ।
ਹੁਣ ਤੁਹਾਡੀ ਕੀ ਮੰਗ, ਵਾਪਸ ਆਵੇ ਭਾਰਤ 'ਚ
ਹਾਂਜੀ, ਵਾਪਸ ਆਵੇ ਸਾਡਾ ਬੱਚਾ।
ਸਹੀ ਸਲਾਮਤ?
ਹਾਂਜੀ।
ਮੇਰਾ ਨਾਮ ਸੁਖਚੈਨ ਸਿੰਘ ਜੀ, ਪਿੰਡ ਸ਼ੇਰਖਾਂ ਜੀ।
ਹਾਂਜੀ, ਕੀ ਗੱਲਬਾਤ ਹੋਈ ਹੈ?
ਮੇਰਾ ਭਾਂਜਾ ਜੀ ਅੱਜ ਤੋਂ ਅੱਠ ਮਹੀਨੇ ਪਹਿਲਾਂ ਦੁ- ਦੁਬਈ ਗਿਆ ਸੀਗਾ ਜੀ ਤੇ ਉਹ ਕ- ਆ- ਆ ਰੋਜ਼ ਕਰਦੇ ਜੀ।
ਕੰਮ ਵੀ ਰੋਜ਼ਗਾਰ? ਅੱਛਾ।
ਉਹ ਰੋਜ਼ ਕਰਦੇ ਗਿਆ- ਗਿਆ ਸੀਗਾ ਜੀ। ਇਹਨਾਂ ਨੇ ਸਾਡੇ ਨਾਲ ਡੇਢ ਲੱਖ ਦੀ ਗੱਲ ਕੀਤੀ ਸੀਗੀ। ਫਿਰ ਇਹਨਾਂ ਨੇ ਮਹੀਨੇ ਬਾਅਦ ਲਾ ਕੇ ਉਂਗਲ ਫੇਰ ਕੇ ਫਿਰ ਸਾਡੇ ਤੋਂ ਪੈਸੇ ਮੰਗ ਲਏ। ਸਾਰੇ ਐ ਕਰਦੇ ਕਰਦੇ ਸਾਡੇ ਛੇ ਲੱਖ ਰੁਪਏ ਲੈ ਲਿਆ ਜੀ।
ਅਸੀਂ ਉਹਨੂੰ ਹਫ਼ਤੇ ਹਫ਼ਤਾ ਹੋ ਗਿਆ ਇਹਨੂੰ ਵੀ ਸਾਡਾ ਮੁੰਡਾ ਬੱਸ ਮੰਗਾ ਜਾਵੇ, ਇਹ ਸਾਡਾ ਮੁੰਡਾ ਲਾਪਤਾ ਕਰਾਇਆ ਜੀ। ਸਾਰੇ ਪੰਜ ਦਿਨ ਹੋ ਗਏ, ਮੁੰਡਾ ਸਾਡਾ ਕੋਈ ਨਹੀਂ ਵੀ ਪਤਾ ਲੱਗਦਾ ਪਿਆ ਕਿੱਥੇ ਕਿੱਥੇ ਨਹੀਂ ਗਾ।
ਦੁਬਈ ਚ ਲਾਪਤਾ ਹੋ ਗਿਆ?
ਹਾਂਜੀ, ਦੁਬਈ ਜੀ ਲਾਪਤਾ ਹੋ ਗਿਆ ਜੀ। ਅਸੀਂ ਨਹੀਂ ਜੀ, ਕੋਈ ਗੱਲਬਾਤ ਨਹੀਂ ਹੋਈ।
ਕੋਈ ਗੱਲ ਨਹੀਂ ਹੋ ਰਹੀ ਫੋਨ ਤੇ ਕਿਸੇ ਤਰ੍ਹਾਂ ਸੰਪਰਕ ਨਹੀਂ ਹੋ?
ਅਸੀਂ ਮੁੰਡਾ ਹੀ ਭੇਜਿਆ ਜੀ ਅੱਜ ਜੀ, ਤੇ ਸਾਨੂੰ ਕੋਈ ਪਤਾ ਨਹੀਂ ਲੱਗਦਾ ਪਿਆ।
ਹਾਂ।
ਐਸਐਸਪੀ ਸਾਹਿਬ ਨੂੰ ਵੀ ਦਰਖਾਸਤ ਦਿੱਤੀ ਹੋਈ ਆ, ਸਾਡਾ ਕੋਈ ਗੱਲਬਾਤ ਨਹੀਂ ਪਤਾ ਲੱਗਦਾ ਪਿਆ ਜੀ।
ਠੀਕ। ਉਹ ਉਹ ਏਜੰਟ ਦੇ ਥਰੂ ਕੀ ਕਾਰਵਾਈ ਹੁਣ ਕਰਾਉਣਾ ਚਾਹੁੰਦੇ?
ਕਿਰਪਾ ਕਰਕੇ ਸਾਡਾ ਮੁੰਡਾ ਵਾਪਸ ਮੰਗਾਇਆ ਜਾਵੇ ਤੇ ਇਹਦੀ ਕਾਨੂੰਨੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਏਜੰਟ ਤੇ ਹੋਣੀ ਚਾਹੀਦੀ ਕਾਰਵਾਈ।
ਹਾਂਜੀ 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 ਸਾਡਾ ਮੁੰਡਾ ਵਾਪਸ ਮੰਗਾਇਆ ਜਾਵੇ ਜੀ, ਸਹੀ ਸਲਾਮਤ।
ਹੁਣ ਪੈਸੇ ਦੀ ਮੰਗ ਕਰ ਰਿਹਾ ਏਜੰਟ, ਕੀ ਕਰ ਰਿਹਾ?
ਸਾਡੇ ਪੈਸੇ ਮੰਗ ਕਰਦਾ ਵੀ ਤੁਹਾਨੂੰ- ਸਾਨੂੰ ਪੈਸੇ ਦੇ ਤੇ ਅਸੀਂ ਟਿਕਟ ਕਰਾ ਕੇ ਫਿਰ ਵਾਪਸ ਕ- ਮੰਗਾਵਾਂਗੇ, ਤੇ ਸਾਨੂੰ ਪਤਾ ਨਹੀਂ ਲੱਗਦਾ ਪਿਆ ਕਿੱਥੇ ਆ ਜੀ।
ਮੁੰਡਾ ਤਾਂ ਠੀਕ, ਮੰਗ ਹੋਣਾ ਵਾਪਸ ਆਉਣਾ ਚਾਹੀਦਾ।
ਹਾਂਜੀ, ਵਾਪਸ ਮੰਗਾਉਣਾ ਚਾਹੀਦਾ ਜੀ।
ਹਾਂਜੀ, ਸਾਡਾ ਬੱਚਾ ਵਾਪਸ।
ਕੀ ਨਾਮ ਸੀ ਮੁੰਡੇ ਦਾ?
ਮੁੰਡੇ ਦਾ ਨਾਮ ਗੌਰਵ, ਗੌਰਵ ਜੀ।
ਗੌਰਵ।
ਗੌਰਵ ਸੀ। ਕਿੰਨੀ ਕੁ ਉਮਰ ਸੀ?
ਹਾਂਜੀ, ਮੁੰਡੇ ਦੀ ਹੈਗੀ ਬਾਈ ਸਾਲ ਦੀ ਉਮਰ ਜੀ,
ਉਹਦੀ ਹੈਗੀ ਬਾਈ ਸਾਲ ਜੀ।
ਠੀਕ।
ਤੇ ਅੱਜ ਅੱਜ ਉਹਦੇ ਬ੍ਰਦਰ ਘੱਲਿਆ ਜੀ ਸੌਰਵ ਨੂੰ ਮਗਰੋਂ ਦੇ।
ਆਉਣਾ ਚਾਹੀਦਾ ਵਾਪਸ।
ਹਾਂਜੀ, ਕਿਰਪਾ ਕਰਕੇ ਸਾਡਾ ਮੁੰਡਾ ਵਾਪਸ ਮੰਗਾਇਆ ਜਾਵੇ ਜੀ।
ਮੇਰਾ ਨਾਮ ਸੋਨਮ ਜੀ।
ਸੋਨ ਮੈਂ ਆਪਣੇ ਕਿਹਨਾਂ ਨੂੰ ਭੇਜਿਆ ਸੀ ਬਾਹਰ?
ਮੇਰਾ ਭਾਂਜਾ ਜੀ ਬਾਹਰ ਗਿਆ ਹੋਇਆ।
ਅੱਛਾ, ਕਿੰਨੀ ਕੁ ਉਮਰ ਸੀ ਉਹਦੀ?
ਉਹ ਬਾਈ ਸਾਲ ਦਾ ਜੀ।
ਅੱਛਾ, ਕੰਮਕਾਰ ਵਾਸਤੇ ਭੇਜਿਆ?
ਕੰਮਕਾਰ ਵਾਸਤੇ ਭੇਜਿਆ ਸੀ ਜੀ ਉਹਨਾਂ ਨੂੰ।
ਤੇ ਕੀ ਗੱਲਬਾਤ ਹੋਈ ਇੱਥੇ ਫਿਰ?
ਉਹਨਾਂ ਨੂੰ ਏਜੰਟ ਨੇ ਪਹਿਲਾਂ ਤਾਂ ਡੇਢ ਲੱਖ ਰੁਪਈਆ ਸੀ ਉਹਨੂੰ ਨਗਦ ਦਿੱਤਾ ਸੀ ਜੀ।
ਹੂੰ ਹੂੰ।
ਬਾਅਦ ਚ ਉੱਥੇ ਜਾ ਕੇ ਜਦੋਂ ਗਿਆ ਉੱਥੇ ਤੇ ਮਹੀਨਾ ਹੋਇਆ ਤੇ ਕਹਿੰਦਾ ਫਿੰਗਰ ਪ੍ਰਿੰਟ ਲੱਗਣੀ ਹੈ ਉਹਨਾਂ ਦੀ।
ਹੋਰ ਪੈਸਿਆਂ ਦੀ ਮੰਗ ਕੀਤੀ ਗਈ?
ਹੁਣ ਉਹਨਾਂ ਨੇ ਪੈਸਿਆਂ ਦੀ ਮੰਗ ਕੀਤੀ। ਉਹਨੇ ਕਹਿੰਦਾ ਜੇ ਪੈਸੇ ਦਓਗੇ ਤੇ ਮੈਂ ਟਿਕਟ ਕਰਾ ਕੇ ਦਊਂਗਾ ਤੁਹਾਨੂੰ ਤੇ ਫਿਰ ਹੀ ਮੈਂ ਲੜਕਾ ਬੁਲਾਉਂਗਾ। ਜਦੋਂ ਅਸੀਂ ਉਹਨੂੰ ਆਖਿਆ ਸਾਡਾ ਲੜਕਾ ਬੁਲਾ ਦੇ, ਤੇ ਉਹਨੇ ਪਤਾ ਹੀ ਨਹੀਂ ਕਿਹਦੀ ਚੁਕਾਤਾ, ਸਾਨੂੰ ਪਤਾ ਨਹੀਂ ਲੱਗਦਾ ਪਿਆ ਜੀ।
ਉੱਥੇ ਲਾਪਤਾ ਹੋ ਗਿਆ?
ਉੱਥੇ ਲਾਪਤਾ ਹੋ ਗਏ ਨੇ।
ਅੱਛਾ, ਹੁਣ ਵਾਪਸ ਆਉਣਾ ਚਾਹੀਦਾ, ਕਾਰਵਾਈ ਹੋਣੀ ਚਾਹੀਦੀ ਏਜੰਟ ਤੇ ਵੀ?
ਹਾਂਜੀ ਹਾਂਜੀ ਵਾਪਸ ਹੋਣਾ ਚਾਹੀਦਾ ਜੀ।
ਏਜੰਟ ਤੇ ਵੀ ਹੋਣੀ ਚਾਹੀਦੀ ਕਾਰਵਾਈ।
ਏਜੰਟ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਸਰ, ਜਦੋਂ ਸਾਡੀ ਗੱਲ ਹੀ ਨਹੀਂ ਸੁਣ ਰਿਹਾ ਉਹ।
ਅੱਛਾ, ਹੁਣ ਕੀ ਕਹਿੰਦਾ ਤੁਹਾਨੂੰ?
ਹੁਣ ਉਹ ਕਹਿ ਹੀ ਨਹੀਂ ਰਿਹਾ, ਕੋਈ ਗੱਲ ਹੀ ਨਹੀਂ ਕਰਦਾ, ਬਸ ਕਹਿ ਦਿੰਦਾ ਤੁਸੀਂ ਪੈਸੇ ਦੇ ਦਿਓ ਸਾਨੂੰ ਤੇ ਅਸੀਂ ਅੱਜ ਮੰਗਾ ਦਿੰਦੇ।
ਹੁਣ ਤੁਸੀਂ ਸ਼ਿਕਾਇਤ ਕਰਨ ਆਏ ਜਾਂ ਐਸਐਸਪੀ ਸਾਹਿਬ ਨੂੰ?
ਹਾਂਜੀ, ਸ਼ਿਕਾਇਤ ਕੀਤੀ ਹੋਈ ਹੈ ਸਰ ਨੂੰ ਵੈਸੇ ਅਸੀਂ।
ਕਾਰਵਾਈ ਹੋਈ ਨਹੀਂ ਅਜੇ?
ਕਾਰਵਾਈ ਹੋਈ ਨਹੀਂ ਸਰ ਹਜੇ।
ਕਾਰਵਾਈ ਹੋਣੀ ਚਾਹੀਦੀ ਹੁਣ।
ਹਾਂਜੀ, ਕਾਰਵਾਈ ਹੋਣੀ ਚਾਹੀਦੀ ਹੈ ਸਰ।
ਸਾਡਾ ਮੁੰਡਾ ਵਾਪਸ ਮੰਗਾਇਆ ਜਾਵੇ।
ਸਾਡਾ ਮੁੰਡਾ ਵਾਪਸ ਕਰਾਇਆ ਜਾਵੇ ਸਰ।
ਜਾਲ ਨੂੰ ਲੈ ਕੇ ਕਾਫੀ ਜਿਹੜੇ ਮਾਮਲੇ ਸਾਹਮਣੇ ਆ ਰਹੇ ਆ, ਇੱਕ ਅੱਜ ਵੀ ਇੱਕ ਮਾਮਲਾ ਸਾਹਮਣੇ ਆਇਆ। ਸਰ, ਇਸ ਤੇ ਕਿਸ ਤਰ੍ਹਾਂ ਦੀ ਨਕੇਲ ਕੱਸੀ ਜਾਏਗੀ ਏਜੰਟਾਂ ਦੀ ਜਿਹੜੇ ਆਮ ਲੋਕਾਂ ਨੂੰ ਖਰਾਬ ਕਰਦੇ ਨੇ?
ਜੀ, ਸਾਡੇ ਵੱਲੋਂ ਅ, ਸਾਡੇ ਕੋਲ ਪਰਿਵਾਰ ਵੱਲੋਂ ਐਪਲੀਕੇਸ਼ਨ ਆਈ ਹੈ ਇੱਕ, ਤੇ ਉਹਨੂੰ ਅਸੀਂ ਪ੍ਰੋਪਰ ਇਨਵੈਸਟੀਗੇਸ਼ਨ ਕਰਾਂਗੇ। ਉਹ 'ਚ ਜਿਹੜੀ ਵੀ ਗੱਲ ਸਾਹਮਣੇ ਆਉਂਦੀ ਹੈ, ਜੇ ਕਿਸੇ ਦਾ ਦੋਸ਼ ਨਿਕਲਦਾ ਹੈ ਤੇ ਉਸ ਤੇ ਬਣਦੀਆਂ ਧਾਰਾਵਾਂ ਹੇਠ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਸਰ, ਪਰਿਵਾਰ ਨੇ ਕਿਹਾ ਵੀ ਬੱਚੇ ਨਾਲ ਗੱਲ ਨਹੀਂ ਪਿਛਲੇ ਪੰਜ ਸੱਤ ਦਿਨ ਤੋਂ ਹੋ ਰਹੀ, ਵੀ ਤਾਂ ਕਰਕੇ ਪਰਿਵਾਰ ਟੈਨਸ਼ਨ 'ਚ ਲੱਗ ਰਿਹਾ, ਤੇ ਉਹਨੂੰ ਲੈ ਕੇ ਸ਼ਿਕਾਇਤ।
ਜੀ, ਮੈਂ ਜਿਵੇਂ ਦੱਸਿਆ, ਹਜੇ ਐਪਲੀਕੇਸ਼ਨ ਸਾਡੇ ਕੋਲ ਆਈ ਹੈ। ਇੱਕ ਵਾਰੀ ਅਸੀਂ ਦੋਵੇਂ ਧਿਰਾਂ ਨੂੰ ਬੁਲਾ ਕੇ ਸ਼ਾਮਲ ਤਫਤੀਸ਼ ਕਰਕੇ ਉਹਨਾਂ ਦੇ ਦਾ ਪੱਖ ਸੁਣਾਂਗੇ ਤੇ ਜੋ ਵੀ ਇਸ ਗੱਲ ਦਾ ਸਿੱਟਾ ਨਿਕਲੇਗਾ, ਉਸ ਤੋਂ ਬਾਅਦ ਹੀ ਇਸ ਤੇ ਕੋਈ ਕਾਰਵਾਈ ਕੀਤੀ ਜਾਏਗੀ।